ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ YouTube channel Job Alert by Aman ਤੇ। ਦੋਸਤੋ, ਅੱਜ ਇੱਕ ਨਵਾਂ ਨੋਟੀਫਿਕੇਸ਼ਨ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। ਇਹ ਜੋ ਭਰਤੀ ਰਹਿਣ ਵਾਲੀ ਹੈ, ਯੰਤਰਾ ਇੰਡੀਆ ਲਿਮਟਿਡ ਦੇ ਵਿੱਚ ਰਹਿਣ ਵਾਲੀ ਹੈ, ਜੋ ਕਿ ਅਸਲਾ ਵਿਭਾਗ ਫੈਕਟਰੀ ਹੈ ਜੀ, ਉਹਦੇ ਵਿੱਚ ਇਹ ਭਰਤੀ ਰਹਿਣ ਵਾਲੀ ਹੈ ਜੀ। ਇਹ ਜੋ ਭਰਤੀ ਅਪ੍ਰੈਂਟਿਸ ਤੌਰ ਤੇ ਰਹੇਗੀ। ਇਹਦੀ ਪੂਰੀ ਜਾਣਕਾਰੀ ਅੱਗੇ ਤੁਹਾਨੂੰ ਵੀਡੀਓ ਵਿੱਚ ਮਿਲਣ ਵਾਲੀ ਹੈ, ਤੁਸੀਂ ਇਹਨਾਂ ਪੋਸਟਾਂ ਨੂੰ ਕਿਵੇਂ ਅਪਲਾਈ ਕਰ ਸਕਦੇ ਹੋ ਅਤੇ ਕੀ ਕੀ ਤੁਹਾਡੇ ਕੋਲੇ ਹੋਣਾ ਚਾਹੀਦਾ ਜੀ। ਪੂਰੀ ਜਾਣਕਾਰੀ ਤੁਹਾਨੂੰ ਵੀਡੀਓ ਵਿੱਚ ਮਿਲਣ ਵਾਲੀ ਹੈ। ਤੁਸੀਂ ਵੀਡੀਓ ਬਿਲਕੁਲ ਸਕਿਪ ਨਹੀਂ ਕਰਨਾ, ਵੀਡੀਓ ਨੂੰ ਧਿਆਨ ਨਾਲ ਦੇਖਣਾ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦੇਣਾ ਜੀ। ਤਾਂ ਦੋਸਤੋ, ਜ਼ਿਆਦਾ ਦੇਰ ਨਾ ਕਰਦੇ ਹੋਏ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਜੀ ਦੋਸਤੋ, ਇਹ ਭਰਤੀ ਆ ਚੁੱਕੀ ਹੈ ਜੀ ਅਸਲਾ ਫੈਕਟਰੀ ਇੰਡੀਆ ਦੇ ਵਿੱਚ ਜੋ ਰਹਿਣ ਵਾਲੀ ਹੈ। ਇਹ ਜੋ ਭਰਤੀ ਰਹਿਣ ਵਾਲੀ ਹੈ ਜੀ, Indian Ordnance Equipment Factory ਦੇ ਵਿੱਚ ਰਹਿਣ ਵਾਲੀ ਹੈ ਜੀ। ਇਹਦੇ ਵਿੱਚ ਟੋਟਲ ਵੈਕੈਂਸੀਆਂ ਹਨ ਜੀ 3979, ਜੋ ਕਿ ਇੰਕਲੂਡਿੰਗ ਹਨ ex IT and non IT ਦੇ ਵਿੱਚ ਜੀ। ਬਹੁਤ ਵਧੀਆ ਮੌਕਾ ਚੁੱਕਾ ਜੀ ਪੰਜਾਬ ਦੇ ਮੁੰਡੇ ਤੇ ਕੁੜੀਆਂ ਦੇ ਲਈ। ਇਹ ਭਰਤੀ ਰਹਿਣ ਵਾਲੀ ਹੈ, ਆਲ ਇੰਡੀਆ ਕੈਂਡੀਡੇਟ ਦੇ ਲਈ ਰਹਿਣ ਵਾਲੀ ਹੈ ਜੀ। ਇਹਦੀ ਵਧੇਰੇ ਜਾਣਕਾਰੀ ਤੁਸੀਂ ਇਹਨਾਂ ਜਾ ਕੇ ਵੈਬਸਾਈਟ ਤੇ ਚੈੱਕ ਕਰ ਸਕਦੇ ਹੋ। ਇਹਨਾਂ ਵੈਬਸਾਈਟ ਦਿੱਤੀ ਗਈ ਹੈ ਜੀ, ਉੱਥੇ ਤੁਹਾਨੂੰ ਵਧੇਰੇ ਜਾਣਕਾਰੀ ਮਿਲ ਜਾਵੇਗੀ। ਇਸ ਪੋਸਟ ਦਾ ਜੋ ਨੋਟੀਫਿਕੇਸ਼ਨ ਹੈ, ਉਹ ਸਾਡੇ WhatsApp channel ਤੇ ਹੈ ਜੀ, ਤੁਸੀਂ ਉੱਥੇ ਜਾ ਕੇ ਵੀ ਪੂਰੀ ਜਾਣਕਾਰੀ ਲੈ ਸਕਦੇ ਹੋ। ਇਹਨਾਂ ਦੇ ਲਈ ਜੋ ਆਨਲਾਈਨ ਰਜਿਸਟ੍ਰੇਸ਼ਨ ਹੋਵੇਗੀ ਜੀ ਐਪਲੀਕੇਸ਼ਨ ਦੀ, ਜੋ ਕਿ 1/2/2026 ਨੂੰ ਸ਼ੁਰੂ ਹੋ ਚੁੱਕੀ ਹੈ, ਲਾਸਟ ਡੇਟ 3/3/26 ਰਾਤ ਦੇ 12 ਵਜੇ ਤੱਕ ਰਹਿਣ ਵਾਲੀ ਹੈ। ਇਹਨਾਂ ਪੋਸਟ ਲਈ ਜੋ ਕੁਆਲੀਫਿਕੇਸ਼ਨ ਰਹਿਣ ਵਾਲੀ, ਇਸ ਤਰੀਕੇ ਨਾਲ ਰਹਿਣ ਵਾਲੀ ਹੈ ਜੀ। ਜੋ ਨਾਨ IT category ਅਸਾਮੀਆਂ ਹਨ, ਉਹਦੇ ਲਈ ਕੈਂਡੀਡੇਟ ਦੀ 10ਵੀਂ ਸਟੈਂਡਰਡ ਕੀਤੀ ਹੋਣੀ ਚਾਹੀਦੀ ਹੈ ਜੀ ਅਤੇ 40% ਮਾਰਕਸ ਹੋਣੇ ਚਾਹੀਦੇ ਆ ਮੈਥਮੈਟਿਕਸ ਐਂਡ ਸਾਇੰਸ ਦੇ ਵਿੱਚੋਂ। IT category ਨਾਲ ਸੰਬੰਧਿਤ ਪੋਸਟ ਹੈ ਜੀ। ਇਹਦੇ ਵਿੱਚ ਕੈਂਡੀਡੇਟ ਦੀ ITI ਕੀਤੀ ਹੋਣੀ ਚਾਹੀਦੀ ਹੈ ਜੀ ਅਤੇ 10ਵੀਂ ਦੇ ਵਿੱਚੋਂ ਮਿਨੀਮਮ 50% ਮਾਰਕਸ ਹੋਣੇ ਚਾਹੀਦੇ ਹਨ ਜੀ ਮੈਥ ਅਤੇ ਸਾਇੰਸ ਦੇ ਵਿੱਚੋਂ ਜੀ। ਇਹ ਵੈਕੈਂਸੀ ਡਿਟੇਲ ਹੈ ਜੀ ਪੂਰੀ, ਤੁਸੀਂ ਧਿਆਨ ਨਾਲ ਵੀਡੀਓ ਨੂੰ ਪੌਜ਼ ਕਰਕੇ ਦੇਖ ਲੈਣਾ। ਅਪਲਾਈ ਕਰਨ ਦਾ ਲਿੰਕ ਸਾਡੇ WhatsApp channel ਤੇ ਹੈ ਜੀ। WhatsApp channel ਤੇ ਜਾ ਤੁਸੀਂ ਲਿੰਕ ਤੇ ਜਾ ਕੇ ਤੁਸੀਂ ਇਹਨਾਂ ਪੋਸਟ ਨੂੰ ਅਪਲਾਈ ਕਰ ਸਕਦੇ ਹੋ। ਇੱਕ ਗੱਲ ਦਾ ਧਿਆਨ ਰੱਖਣਾ ਜੀ, ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਤੋਂ ਪਹਿਲਾਂ ਨੋਟੀਫਿਕੇਸ਼ਨ ਚੰਗੇ ਤਰੀਕੇ ਨਾਲ ਪੜ੍ਹ ਲੈਣਾ। ਇਹ ਜੋ ਨੋਟੀਫਿਕੇਸ਼ਨ ਹੈ, ਇਹ ਅਪ੍ਰੈਂਟਿਸ ਤੌਰ ਤੇ ਰਹਿਣ ਵਾਲਾ ਜੀ, ਭਰਤੀ ਅਪ੍ਰੈਂਟਿਸ ਤੌਰ ਤੇ ਰਹਿਣ ਵਾਲੀ ਹੈ, ਜੋ ਕਿ ਅਸਲਾ ਵਿਭਾਗ ਦੇ ਵਿੱਚ ਇਹ ਨੌਕਰੀ ਮਿਲੇਗੀ ਜੀ। ਇਹ ਕੈਂਡੀਡੇਟ ਦੇ ਲਈ ਕੁਝ ਜ਼ਰੂਰੀ ਹਦਾਇਤਾਂ ਦਿੱਤੀਆਂ ਗਈਆਂ ਹਨ ਜੀ, ਕੈਂਡੀਡੇਟ ਕੋਲ ਕੀ ਕੁਝ ਹੋਣਾ ਚਾਹੀਦਾ ਹੈਗਾ, ਤੁਸੀਂ ਧਿਆਨ ਨਾਲ ਪੜ੍ਹ ਲੈਣਾ ਜੀ। ਇਹਨਾਂ ਪੋਸਟਾਂ ਦੇ ਲਈ ਜੋ ਘੱਟ ਤੋਂ ਘੱਟ ਜੋ 10ਵੀਂ ਪਾਸ ਹਨ, ਉਹਨਾਂ ਦੇ ਲਈ 8200 ਰੁਪਇਆ ਅਤੇ ਜੋ ex IT, IT pass candidate ਹਨ, ਉਹਨਾਂ ਲਈ 9600 ਰੁਪਇਆ ਰਹਿਣ ਵਾਲਾ ਜੀ। ਸਟੈਂਡਰਡ ਫਿਜ਼ੀਕਲ ਫਿਟਨੈਸ ਸਰਟੀਫਿਕੇਟ ਤੇ ਮੈਡੀਕਲ ਐਗਜ਼ਾਮੀਨੇਸ਼ਨ ਹੋਏਗਾ। ਇਹ ਟਰਮ ਐਂਡ ਕੰਡੀਸ਼ਨ ਦਿੱਤੀ ਗਈਆਂ, ਧਿਆਨ ਨਾਲ ਪੜ੍ਹ ਲੈਣਾ। ਤੇ WhatsApp channel ਦਾ ਲਿੰਕ ਹੈ ਜੋ ਵੀਡੀਓ ਡਿਸਕ੍ਰਿਪਸ਼ਨ ਵਿੱਚ ਹੈ ਜੀ, ਤੁਸੀਂ ਉੱਥੇ ਜਾ ਕੇ ਆਲ ਕੈਟਾਗਰੀ ਵਾਈਜ਼ ਇਹ ਚੀਜ਼ਾਂ ਦੇਖ ਸਕਦੇ ਹੋ ਜੀ। ਇਹ ਜੋ ਭਰਤੀ ਹੈ ਜੀ, ਜਿਵੇਂ ਚੰਡੀਗੜ੍ਹ ਦੇ ਲਈ ਆਰਡੀਨੈਂਸ ਫੈਕਟਰੀ ਚੰਡੀਗੜ੍ਹ ਦੇ ਵਿੱਚ ਰਹਿਣ ਵਾਲੀ ਹੈ। ਇਹਦੇ ਵਿੱਚ ਜੋ ਟੋਟਲ ਪੋਸਟਾਂ ਹਨ ਜੀ, 34 ਹਨ। ਅਲੱਗ-ਅਲੱਗ ਸਟੇਟ ਵਾਈਜ਼ ਅਲੱਗ-ਅਲੱਗ ਇਹ ਪੋਸਟਾਂ ਰਹਿਣ ਵਾਲੀਆਂ ਹਨ ਜੀ।
ਵਧੀਆ ਮੌਕਾ ਆ ਚੁੱਕਿਆ, ਜਿਹੜੇ ਕੈਂਡੀਡੇਟ ਅਪ੍ਰੈਂਟਿਸ ਤੌਰ ਉੱਤੇ ਇਹ ਜੌਬ ਕਰਨਾ ਚਾਹੁੰਦੇ ਹਨ ਜੀ, ਉਹਨਾਂ ਦੇ ਲਈ ਚੰਡੀਗੜ੍ਹ ਦੇ ਵਿੱਚ ਇਹ ਪੰਜਾਬ ਦੇ ਕੈਂਡੀਡੇਟਾਂ ਲਈ ਭਰਤੀ ਰਹਿਣ ਵਾਲੀ ਹੈ। ਅਲੱਗ-ਅਲੱਗ ਸਟੇਟ ਵਾਈਜ਼ ਅਲੱਗ-ਅਲੱਗ ਭਰਤੀ ਰਹਿਣ ਵਾਲੀ ਹੈ ਜੀ। ਤੁਸੀਂ ਆਪਣੀ ਸਟੇਟ ਵਾਈਜ਼ ਇਹਨਾਂ ਪੋਸਟਾਂ ਨੂੰ ਚੈੱਕ ਕਰ ਲੈਣਾ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦੇਣਾ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।